ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ ਮੇਰੇ ਆਪਣੇ ਪਿੰਡ ਟੈਪੀ ਦੀ ਵੀਡੀਓ ਦੋਸਤੋ, ਪਿੰਡ ਟੈਪੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਫਰੀਦਕੋਟ ਪੈਂਦੀ ਆ। ਅੱਜ ਦੀ ਵੀਡੀਓ ਵਿੱਚ ਦੋਸਤੋ ਇੱਕ ਤਿਆਰ ਗੱਭਣ ਗਾਂ ਦੀ ਵੀਡੀਓ ਲੈ ਕੇ ਆਏ ਦੋਸਤੋ। ਇਹਦੀ ਜਾਣਕਾਰੀ ਮੈਂ ਹੀ ਦਊਂਗਾ, ਜਿਵੇਂ ਬਾਈ ਨੇ ਮੈਨੂੰ ਦੱਸਿਆ। ਬਾਈ ਜੀ ਦੇ ਦੱਸਣ ਮੁਤਾਬਕ ਦੋਸਤੋ ਇਹ ਚੌਥਾ ਸੂਆ ਸੂਣੀ ਹੈ ਇਹ। ਪਿਛਲੇ ਸੂਏ ਬਾਈ ਜੀ ਦੇ ਦੱਸਣ ਮੁਤਾਬਕ ਇਹ ਬਾਈ ਜੀ ਨੇ 25 ਲੀਟਰ ਦੁੱਧ ਕੱਢਦੀ ਹੈ ਨੈਟ, ਇਹ 24-25 ਲੀਟਰ ਦੁੱਧ ਕੱਢਿਆ ਇਹਨੇ। ਘਰ ਦੀ ਗਾਂ ਬਾਈਆਂ ਦੇ। ਇਸ ਕੁਆਲਿਟੀ ਦੀ ਚੈੱਕ ਕਰ ਸਕਦੇ ਦੋਸਤੋ, ਚੌਥੇ ਸੂਏ ਵਾਸਤੇ ਸੂਣਾ ਇਹਨੇ। ਦੋਸਤੋ ਡੇਟ ਮੁਤਾਬਕ ਦਿਨ ਹਜੇ ਇੱਕ ਹਫਤਾ ਪਿਆ ਜੀ, ਇੱਕ ਹਫਤੇ ਦੀ ਕੱਚੀ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਦੋਸਤੋ, ਪੂਰਾ ਜੋਸ਼ ਵਾਲਾ ਥਣ ਆ। ਪਿੱਛੋਂ ਵੇਖੋ, ਵਿੱਥੀ ਬਹੁਤ ਚੰਗੀ ਆ ਥਣਾਂ 'ਚ, ਪਿਛਲੇ ਮੂਹਰਲੇ ਥਣਾਂ 'ਚ ਵਿੱਥੀ ਬਹੁਤ ਚੰਗੀ ਹੈ। ਦੇਖੋ ਤੁਸੀਂ, ਬਾਈ ਨੇ 24-25 ਲੀਟਰ ਦੀ ਗਾਰੰਟੀ ਆ, ਦੁੱਧ ਕੱਢਦੀ ਲਈ ਜਾਂਦਾ ਇਹ। ਤੇ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਬਾਈ ਜੀਆਂ ਦੇ, ਰੇਟ ਆਪਾਂ ਕਰਾਂਗੇ ਫੋਨ ਤੇ। ਜੇ ਕਿਸੇ ਵੀਰ ਨੂੰ ਜੱਚਦੀ ਆ ਤਾਂ ਬਾਈ ਜੀ ਹੁਣਾਂ ਨਾਲ ਗੱਲ ਕਰ ਸਕਦੇ ਤੁਸੀਂ। ਬਾਈ ਜੀ ਦਾ ਨਾਮ ਅਨਮੋਲ ਸਿੰਘ ਆ, ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ ਆ। ਤੇ ਜੇ ਕਿਸੇ ਵੀਰ ਨੇ ਇੱਦਾਂ ਦੀ ਕੋਈ ਵੀਡੀਓ ਬਣਾਉਣੀ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਦੋਸਤੋ। ਮੇਰਾ ਪਿੰਡ ਢੈਪੀ, ਨਾਮ ਸਤਨਾਮ ਸਿੰਘ ਆ, ਮੋਬਾਈਲ ਨੰਬਰ ਹੈਗਾ 7887348139 ਦੋਸਤੋ। ਵੀਡੀਓ ਵੇਖਣ ਲਈ ਧੰਨਵਾਦ, ਸਤਿ ਸ੍ਰੀ ਅਕਾਲ।